ਆਪਣਾ ਗੁਰਨਾਣਗੜ੍ਹ ਦਾ ਸ਼ਾਪ ਆ ਜੀ ਲੱਕੀ ਟੈਲੀਕਮ ਦੇ ਨਾਮ ਤੇ ਕੀ ਘਟਨਾ ਵਾਪਰੀ ਏ ਤੁਹਾਡੇ ਸਾਡੇ 21 ਤਰੀਕ ਦੀ ਮੈਰਿਜ ਸੀਗੀ ਜੀ ਬਰਦਰ ਦੀ ਅਸੀਂ ਉਧਰ ਵੀ ਜੇ ਸੀਗੇ ਦੋ ਤਿੰਨ ਦਿਨ ਦੁਕਾਨ ਬੰਦ ਸੀਗੀਆਂ ਤੇ ਮੁੰਡਿਆ ਦੁਕਾਨ ਖੋਲਦਾ ਸੀਗਾ ਜੀ ਆਪਣਾ ਜਿਹੜਾ ਰੱਖਿਆ ਦੁਕਾਨ ਤੇ ਕੋਮਲ ਤੇ 22 ਤਰੀਕ ਨੂੰ ਸ਼ਾਮ ਨੂੰ 7:20 ਮਿੰਟ ਤੇ ਆਪਣੀ ਦੁਕਾਨ ਦੇ ਬਾਹਰ ਵੀ ਕੈਮਰਾ ਲੱਗ ਰਿਹਾ ਅੰਦਰ ਵੀ ਲੱਗ ਰਿਹਾ ਨੇ ਜੀ ਦੋ ਬਾਈਕਸ ਤੇ ਚਾਰ ਸਵਾਰ ਦੋ ਦੋ ਬੰਦੇ ਆਪਣੀ ਦੁਕਾਨ ਦੇ ਬਾਹਰ ਆ ਕੇ ਰੁੱਕ ਗਏ ਜੀ ਉਹਨਾਂ 'ਚ ਇੱਕ ਬੰਦਾ ਸਾਡੇ ਦੁਕਾਨ ਦੇ ਵਿੱਚ ਐਂਟਰ ਕਰ ਗਿਆ ਜੀ ਐਂਟਰ ਕਰਕੇ ਉਹਨੇ ਸਾਡੇ ਜਿਹੜਾ ਲੜਕਾ ਰੱਖਿਆ ਹੋਇਆ ਇੱਕ Samsung ਦਾ ਨਵਾਂ ਮੋਬਾਈਲ ਖਰੀਦਿਆ ਜੀ ਇੱਕ ਉਸਨੇ Mi ਦਾ 14 ਸੀ 5G 464 ਮੋਬਾਈਲ ਖਰੀਦਿਆ ਜੀ ਇੱਕ ਸਾਡੇ ਕੋਲ ਪੁਰਾਣੀ ਟੈਪ ਸੀ 2002 ਦਾ ਸੌਦਾ ਕਰਕੇ ਟੋਟਲ ਅਮਾਉਂਟ 24000 ਰੁਪਇਆ ਦੀ ਬਣੀ ਜੀ ਉਹ ਕਹਿੰਦਾ ਕੈਸ਼ ਮੇਰੇ ਕੋਲ ਹੈ ਨਹੀਂ ਮੇਰੇ ਕੋਲ ਨੰਬਰ ਵੀ ਹੈ ਨਹੀਂ ਤੇ ਮੁੰਡੇ ਨੇ ਪੁੱਛਿਆ ਬਿੱਲ ਦੇ ਵਿੱਚ ਜਦੋਂ ਅਸੀਂ ਬਿੱਲ ਕੱਢਦੇ ਹਾਂ ਜੀ ਤਾਂ ਉਹਦੇ 'ਚ ਨਾ ਨੰਬਰ ਮੈਂਸ਼ਨ ਕਰਨਾ ਹੁੰਦਾ ਜਦੋਂ ਉਹਨੂੰ ਨੰਬਰ ਪੁੱਛਿਆ ਗਿਆ ਉਹ ਕਹਿੰਦਾ ਵੀ ਨੰਬਰ ਮੇਰੇ ਕੋਲ ਹੈ ਨਹੀਂ ਤੁਸੀਂ ਨੰਬਰ ਦੀ ਲੋੜ ਨਹੀਂ ਪਿੰਡ ਪੁੱਛਿਆ ਗਿਆ ਉਹ ਕਹਿੰਦਾ ਪਿੰਡ ਦੀ ਵੀ ਲੋੜ ਨਹੀਂ ਨਾਮ ਪੁੱਛਿਆ ਉਸਨਾਂ ਨਾਮ ਆਸ਼ੂ ਰਾਮ ਦੇ ਨਾਮ ਤੇ ਬਿੱਲ ਕਟਾ ਕੇ ਕਹਿੰਦਾ ਇੰਨਾ ਹੀ ਰਹਿਣ ਦੋ ਸਾਨੂੰ ਇਸ ਤੋਂ ਜ਼ਿਆਦਾ ਲੋਡ ਨਹੀਂ ਹੈਗੀ ਤੇ ਪੇਮੈਂਟ ਉਹ ਕਹਿੰਦਾ ਮੈਂ ਕਿਸੇ ਤੋਂ ਪਵਾਵਾਂਗਾ ਜੀ ਤੇ ਉਸਨੇ 24000 ਦਾ ਸਕਰੀਨਸ਼ਾਟ ਲੜਕੇ ਨੂੰ ਦਿਖਾਤਾ ਜੀ ਲੜਕੇ ਨੂੰ ਦਿਖਾ ਕੇ ਕਹਿੰਦਾ ਦੇਖੋ ਜੀ 24000 ਪਿਆ ਨਾ ਤੁਹਾਨੂੰ ਪੈਸੇ ਪੈ ਗਏ ਨੇ ਇਹਨੇ ਕਨਫਰਮ ਕਰਨ ਲਈ ਜਦੋਂ ਫੋਨ ਸਾਨੂੰ ਲਾਇਆ ਇਹਨੇ ਉਹ ਬੰਦਾ ਦੁਕਾਨ ਚੋਂ ਨਿਕਲ ਗਿਆ ਤੇ ਜਦੋਂ ਸਾਨੂੰ ਪਤਾ ਕਿਤੇ ਲੱਗਿਆ ਅਸੀਂ ਕਿ ਪੈਸੇ ਆਏ ਨਹੀਂ ਹੈਗੇ ਸਾਡੀ ਗੱਲ ਕਰਵਾਓ ਕਸਟਮਰ ਨਾਲ ਇਹ ਕਹਿੰਦਾ ਇਹ ਤਾਂ ਤੁਹਾਨੂੰ ਜਦੋਂ ਕਾਲ ਲਗਾਈ ਉਦੋਂ ਹੀ ਨਿਕਲ ਗਿਆ ਜੀ ਠੀਕ ਹੈ ਜੀ ਤੇ ਉਸ ਤੋਂ ਦੂਸਰੇ ਦਿਨ ਅਸੀਂ ਵਿਆਹ ਚ ਵੀ ਨਹੀਂ ਸੀ ਜਿਸਕੇ ਦੂਸਰੇ ਦਿਨ ਸ਼ਾਇਦ ਮੈਸੇਜ ਕਈ ਵਾਰ ਲੇਟ ਆਉਣਾ ਜੀ ਬਿਜ਼ਨਸ ਅਕਾਊਂਟਸ ਪੈਸੇ ਕਈ ਵਾਰ ਨੈਕਸਟ ਡੇ ਟਰਾਂਸਫਰ ਹੁੰਦੇ ਨੇ ਜੀ ਜਦੋਂ ਅਸੀਂ ਨੈਕਸਟ ਡੇ ਟਰਾਂਸਫਰ ਚੈੱਕ ਕੀਤਾ ਅਕਾਊਂਟਸ ਟਰਾਂਸਫਰ ਚ ਪੈਸੇ ਕੋਈ ਵੀ ਨਹੀਂ ਸੀਗਾ ਤੇ ਅਸੀਂ ਇਧਰ ਉਹ ਦੁਬਾਰਾ ਪਾ ਕੇ ਦੇਖਿਆ ਆਪਣੇ ਪੈਸੇ ਸਾਡੇ ਪੈਸੇ ਪੈ ਰਹੇ ਨੇ ਲੇਕਿਨ ਉਸ ਬੰਦੇ ਦੇ ਪੈਸੇ ਸਾਡੇ ਅਕਾਊਂਟ ਚ ਨਹੀਂ ਆਏ ਫਿਰ ਅਸੀਂ ਕੱਲ ਤਕਰੀਬਨ 24 ਤਰੀਕ ਨੂੰ ਥਾਣੇ ਦੇ ਵਿੱਚ ਇੱਕ ਲਿਖਤੀ ਰੂਪ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਂਦੀ ਆ ਜੀ ਐਸਐਸਓ ਸਾਹਿਬ ਨੂੰ ਤੇ ਅਸੀਂ ਸਾਰੇ ਗ ਉਹ ਡਿਟੇਲ ਵਗੈਰਾ ਉਸ ਲੜਕੇ ਦੀ ਫੋਟੋ ਵਗੈਰਾ ਜੋ ਕੈਮਰੇ ਦੇ ਵਿੱਚ ਆਈ ਸੀ ਗਰੁੱਪਾਂ 'ਚ ਪਾਉਣ ਤੋਂ ਬਾਅਦ ਅਜੇ ਅਸੀਂ ਥਾਣੇ ਦੇ ਅੱਗੇ ਪਹੁੰਚੇ ਹਾਂ ਜੀ ਮੈਂ ਪੋਪੋ ਕੰਪਨੀ 'ਚ ਇੱਕ ਲੜਕਾ ਸਾਡਾ ਲੱਗਾ ਹੋਇਆ ਮਨਪ੍ਰੀਤ ਉਸ ਦੀ ਮੈਨੂੰ ਕਾਲ ਆ ਗਈ ਉਹ ਕਹਿੰਦਾ ਵੀ ਜਿਹੜਾ ਤੁਹਾਡੇੰਦੋਂ ਬੰਦਾ ਚੋਰੀ ਕਰਕੇ ਲੈ ਕੇ ਗਿਆ ਉਹ ਸਮਰਾਲੇ ਤੋਂ ਖੰਨੇਕ ਕਾਊਂਟਰ ਤੇ ਸੈੱਟ ਵੇਚ ਕੇ ਗਿਆ ਵਾ ਖੰਨੇ ਦੁਕਾਨਦਾਰ ਨੇ ਉਹਦੀ ਪੁਸ਼ਟੀ ਕਰ ਦਿੱਤੀ ਜੀ ਉਸ ਦਾ ਆਧਾਰ ਕਾਰਡ ਵੀ ਉਸਦੇ ਕੋਲ ਉਹਨੇ ਜਮ੍ਹਾਂ ਕਰਵਾਇਆ ਸੀਗਾ ਉਸ ਦੀ ਸਾਨੂੰ ਵਟਸਐਪ ਰਾਹੀਂ ਉਹਨੇ ਮੈਸੇਜ ਕੀਤਾ ਉਹ ਖੰਨੇ ਦਾ ਬੰਦਾ ਜੀ ਅਸੀਂ ਸਾਰੀ ਡਿਟੇਲ ਆਧਾਰ ਕਾਰਡ ਵਗੈਰਾ ਜੋ ਬੰਦਾ ਸਾਡੀ ਦੁਕਾਨ ਤੋਂ ਚੌਵੀ ਵਾਲੀ ਠੱਗੀ ਮਾਰ ਕੇ ਗਿਆ ਹੈ ਉਸਦਾ ਪਿੰਡ ਸਾਰਾ ਕੁਛ ਉਸਦਾ ਬਕਾਇਦਾ ਮੋ~ number ਜਿਹੜਾ ਕਿ ਉਸਦਾ ਆਧਾਰ ਕਾਰਡ ਨਾਲ number link ਹੈ ਉਹ ਅਸੀਂ ਸਮਰਾਲੇ SHO ਸਾਹਿਬ ਨੂੰ ਪੇਸ਼ ਕਰ ਦਿੱਤਾ ਜੀ ਮੈਂ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਨੇ ਸਕਰੀਨਸ਼ਾਟ ਦਿਖਾਇਆ ਪੇਮੈਂਟ ਦਾ ਪੇਮੈਂਟ ਦਾ ਠੱਗੀ ਮਾਰ ਕੇ ਬਾਅਦ ਚ ਠੱਗੀ ਮਾਰ ਕੇ ਜਦੋਂ ਅਸੀਂ ਇਹਨਾਂ ਮੁੰਡੇ ਨੇ ਕਨਫਰਮ ਕੀਤਾ ਜਦੋਂ ਉਹ ਨਿਕਲ ਗਏ ਜੀ ਗੇਮ ਪਾ ਕੇ ਇਸ ਮਾਮਲੇ ਦੇ ਹਿਸਾਬ ਨਾਲ ਤਾਂ ਕੋਈ ਦੁਕਾਨਦਾਰ ਕਿਸੇ ਤੋਂ ਕੋਈ ਸੇਫ ਨਹੀਂ ਕੋਈ ਵੀ ਸੇਫ ਨਹੀਂ ਕੋਈ ਕੰਮ ਨਹੀਂ ਕਰ ਸਕਦਾ ਜੀ ਤਾਂ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਆਂ ਜੀ ਸਮਰਾਲਾ ਪੁਲਿਸ ਤੋਂ ਕਿ ਸਾਰੀ ਡਿਟੇਲ ਉਹਨਾਂ ਕੋਲ ਪਹੁੰਚ ਚੁੱਕੀ ਆ ਇਸ ਤੋਂ ਬਾਵਜੂਦ ਅਸੀਂ ਜੋ ਲੜਕਾ ਉਹਨੂੰ ਚੋਰੀ ਕਰਕੇ ਧੁੱਕਾ ਤੜੀ ਦਾ ਮਾਮਲਾ ਕਰਕੇ ਗਿਆ ਉਹਦੇ ਪ੍ਰੂਫ ਵੀ ਉਹਨਾਂ ਕੋਲ ਪਹੁੰਚਦੇ ਕਰ ਦਿੱਤੇ ਨੇ ਵੀ ਇਹ ਬੰਦਾ ਦੂਸਰੇ ਦਿਨ 5000 ਰੁਪਏ ਦੇ ਵਿੱਚ ਸੈੱਟ ਵੇਚ ਕੇ ਚਲਾ ਗਿਆ ਸਾਡੇ ਕੋਲ 10000 ਦਾ ਖਰੀਦਿਆ ਜੀ ਦੂਸਰੇ ਦਿਨ ਉਹ 5000 ਘੱਟ ਦੀ ਦੁਕਾਨਦਾਰ ਨੂੰ ਵੇਚ ਕੇ ਚਲਾ ਗਿਆ ਹੁਣ ਅਸੀਂ ਮੰਗ ਕਰਦੇ ਆਂ ਵੀ ਸਮਰਾਲਾ ਪੁਲਿਸ ਇਸ ਦੀ ਕਾਰਵਾਈ ਛੇਤੀ ਛੇਤੀ ਕਰੇ ਤੇ ਮੁਲਜ਼ਮਾਂ ਨੂੰ ਫੜੇ